ਕੁੱਤਾ ਖੁੱਲਾ ਹੈ।
ਕੁੱਤਾ ਤਾਂ ਕਾਹਨੂੰ ਖੁੱਲਾ ਹੈ, ਕੁੰਡੀ ਖੁੱਲਿਆ ਮਲਾਈ ਬੈਠੇ ਹੋ, ਲਾਹੁਣ ਦਾ ਇਰਾਦਾ ਹੋਊ।
ਕੀ ਮਤਲਬ?
ਮਤਲਬ ਤਾਂ ਸਰੇਆਮ ਦਿਖ ਰਿਹਾ ਹੈ, ਕੁੰਡੀ ਤਾਂ ਐ ਲਮਕਦੀ ਐ ਜਿਵੇਂ ਮੰਦਰ 'ਚ ਟੱਲ ਲਮਕਦਾ ਹੁੰਦਾ ਹੈ।
ਆ ਜਾ ਹੁਣ ਅੰਦਰੋਂ ਨਿਕਲਿਆ ਬਾਹਰ। ਚੱਲ ਕੋਈ ਨਹੀਂ, ਰਲ ਮਿਲ ਕੇ ਕੰਮ ਚੱਲਦਾ ਹੁੰਦਾ ਹੈ।
ਰਲ ਮਿਲ ਕੇ ਨੂੰ ਕੀ ਮੇਰਾ ਤੁਹਾਡੇ ਨਾਲ ਤੌੜਾ ਸਾਂਝਾ ਪਾਇਆਗਾ?
ਬਹੁਤਾ ਨਾ ਇੱਥੇ ਬੁੜਕ ਜੇ।
ਤੇਰੇ ਵਰਗੇ 36 ਤੁਰੇ ਫਿਰਦੇ ਨੇ, ਪਹਿਲਾਂ ਤਾਂ ਅਫਸਰਾਂ ਮੰਗਾ ਕੇ ਰੋਹ ਮਾਰਨਗੇ, ਬਾਅਦ ਚੋਂ ਭਿੱਜੀ ਬਿੱਲੀ ਬਣ ਜਾਂਦੇ ਨੇ।
ਆ ਭਿੱਜੀ ਭੁੱਜੀ ਬਿੱਲੀ ਹੋਰ ਹੀ ਹੋਣਗੇ। ਨਾਲੇ ਤੁਸੀਂ ਕੀ ਕਹਿੰਦੇ ਹੋ 37ਵਾਂ 37ਵਾਂ, ਜਿੱਦੇ 37ਵਾਂ ਭਗਵੰਤ ਮਾਨ ਨੇ ਪੱਕਾ ਕਰਤਾ ਨਾ, ਤੁਹਾਡੀਆਂ ਕੁੰਡੀਆਂ ਫੜ ਕੇ ਐ ਮੂੰਹ ਲਮਕਣ ਲਾ ਦੂੰ ਜਿਵੇਂ ਸੂਹੀ ਕੁੱਤੀ ਦੇ ਪੁੜੇ ਲਮਕਦੇ ਹੁੰਦੇ ਨੇ।
ਤਨਖਾਹ ਵਧੀਆ ਹੋਊ ਤਾਂ ਹੀ ਬੁੜਕ ਬੁੜਕ ਬੋਲਦਾ।
ਤਨਖਾਹ ਨੂੰ ਕੀ 70,000 ਲੈਂਦਾ ਇਹ? 7-8,000 ਤੇ ਤੁਰੇ ਫਿਰਦੇ ਨੇ।
ਸਾਡੀ 7-8 ਹਜ਼ਾਰ ਤਨਖਾਹ ਤੁਹਾਡੇ ਵਰਗੇ ਲੋਕਾਂ ਕਰਕੇ ਹੈਗੀ।
ਕਿਉਂ, ਸਾਡਾ ਤੁਹਾਡੀਆਂ ਤਨਖਾਹ ਨਾਲ ਕੀ ਲੈਣ ਦੇਣਾ?
ਨਾ ਲੈਣ ਦੇਣ ਕਿਉਂ ਨਹੀਂ? ਸਰਕਾਰ ਨੇ 2 ਮਹੀਨੇ ਦੀ 600 ਯੂਨਿਟ।